ਤਰਨਤਾਰਨ ਸ਼ਹਿਰ ਬਾਬਾ ਜੀਵਨ ਸਿੰਘ ਨਗਰ ਦੀ ਗਲੀ ਅੰਦਰ ਦੋ ਅਣਪਛਾਤੇ ਵਿਅਕਤੀਆਂ ਮੋਟਰਸਾਈਕਲ ਸਵਾਰ ਵੱਲੋਂ ਮਾਂ ਪੁੱਤਰ ਐਕਟਿਵਾ ਸਵਾਰਾਂ ਨੂੰ ਜਬਰੀ ਰੋਕ ਕੇ ਪਿਸਤੌਲ ਦੀ ਨੋਕ ਤੇ ਐਕਟਿਵਾ ਖੋਹ ਕੇ ਲੈ ਗਏ ਨੇ। ਜੋ ਐਕਟਿਵਾ ਦੀ ਡਿੱਗੀ ਵਿੱਚ 2.5 ਲੱਖ ਰੁਪਇਆ ਪਿਆ ਸੀ, ਉਹ ਵੀ ਖੋਹ ਕੇ ਲੈ ਗਏ ਨੇ। ਮਾਂ ਪੁੱਤਰ ਵੱਲੋਂ ਤੁਰੰਤ ਹੀ ਥਾਣਾ ਸਿਟੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤੁਰੰਤ ਹੀ ਥਾਣਾ ਸਿਟੀ ਪੁਲਿਸ ਵੱਲੋਂ ਜਾਂਚ ਵਿੱਚ ਜੁਟ ਗਈ ਹੈ ਤੇ ਸੀਸੀਟੀਵੀ ਕੈਮਰੇ ਰਾਹੀਂ ਪੜਤਾਲ ਕੀਤੀ ਜਾ ਰਹੀ ਹੈ ਤੇ ਕੁਝ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਮਿਲੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਅਤੇ ਅਸੀਂ ਇੱਧਰੋਂ ਪੈਸੇ ਲੈਣੇ ਸੀ ਕਿਸੇ ਤੋਂ ਅਤੇ ਉਹਦੇ ਘਰੋਂ ਅਸੀਂ ਆਉਂਦੇ ਜਦੋਂ ਅਤੇ ਆਉਂਦੇ ਆਉਂਦੇ ਨਾ ਘਰ ਦੇ ਬਾਹਰ ਦੋ
ਠਾਂ ਕਰੀ ਮਾੜੀ ਜਿਹਾ।
ਲੀਡ ਆਉਂਦੀ ਵਿੱਚ ਮੇਰੀ ਯਾਰ।
ਦੋ ਮੁੰਡੇ ਆਏ ਸਪਲੈਂਡਰ 'ਤੇ ਅਤੇ ਸਾਨੂੰ ਇੱਕ ਮੇਰੀ ਭੈਣ ਨੂੰ ਪਿਸਤਲ ਵਿਖਾ ਦਿੱਤੀ ਅਤੇ ਮੈਨੂੰ ਨਾ ਦਾਤਰ ਮਾਰਨ ਨੂੰ ਪਏ ਅਤੇ ਕਹਿੰਦੇ ਚਾਬੀ ਦਿਓ, ਚਾਬੀ ਦਿਓ, ਅਤੇ ਸਕੂਟਰੀ ਦੀ ਚਾਬੀ ਲੈ ਕੇ ਨਾਲ ਹੀ ਭੱਜ ਗਏ। ਸਕੂਟਰੀ ਦੇ ਵਿੱਚ 2.5 ਲੱਖ ਰੁਪਈਆ ਪਿਆ ਸੀ।
ਤੇ ਪੈਸੇ ਕਿੱਥੋਂ ਲੈਂਦੇ ਸੀ ਤੁਸੀਂ?
ਪੈਸੇ ਅਸੀਂ ਉਹ ਅੱਗੇ ਘਰ ਹੈਗਾ ਵਾ, ਉਹ ਅੱਗੇ ਜਾ ਕੇ ਐਂਡ 'ਤੇ ਘਰ ਹੈਗਾ ਉਹਨਾਂ ਦਾ, ਉਹਨਾਂ ਕੋਲ ਪੈਸੇ ਲਏ ਸੀ।
ਉਹ ਮੁੰਡੇ ਕਾਹਤੇ ਸੀ ਜਿਹੜੇ ਆਏ ਸੀ?
ਉਹ ਸਪਲੈਂਡਰ 'ਤੇ ਸੀ।
ਸਰਦਾਰ ਕੀ ਮੋਨੇ?
ਉਹ ਦੋਵੇਂ ਮੋਨੇ ਸੀ।
ਤੇ ਮੂੰਹ ਬੰਨੇ ਸੀ ਕਿਸ ਤਰ੍ਹਾਂ ਸੀ?
ਦੋਵਾਂ ਦੇ ਮੂੰਹ ਬੱਧੇ ਸੀ।
ਕੀ ਵੈਪਨ ਸੀ ਉਹਨਾਂ ਕੋਲ?
ਇੱਕ ਕੋਲ ਪਿਸਤਲ ਸੀ ਅਤੇ ਇੱਕ ਕੋਲ ਦਾਤਰ ਸੀ।
ਕਿੰਨੇ ਵਜੇ ਦਾ ਟਾਈਮ ਹੈ ਰਾਤ ਦਾ?
ਟਾਈਮ ਹੋਏਗਾ ਰਾਤ ਦਾ 9:30 ਜਾਂ 9:05, 9:30 ਵਜੇ ਤੱਕ ਆਏ ਹੋਣੇ।
ਔਰ ਫਿਰ ਤੁਸੀਂ ਮੌਕੇ ਤੇ ਮਤਲਬ ਕੋਈ ਪੁਲਿਸ ਵਗੈਰਾ ਲਾਗੇ ਨੂੰ ਆਈ ਨਹੀਂ, ਕੋਈ ਨਾ ਨਾਕਾ ਨੂੰ ਕੋਈ ਨਹੀਂ ਲਾਗੇ?
ਉਸ ਵੇਲੇ ਕੋਈ ਨਹੀਂ ਲਾਗੇ। ਬਾਅਦ 'ਚ ਜਦੋਂ ਮਾੜਾ ਸੜਕ 'ਤੇ ਗਏ ਤਾਂ ਉਦੋਂ ਜਾਣ ਪਛਾਣ ਨਿਕਲੇ ਦੋ ਚਾਰ ਜਣੇ, ਫਿਰ ਉਹਨਾਂ ਨਾਲ ਅਸੀਂ ਪੁਲਿਸ ਰਿਪੋਰਟ ਲਿਖਾਉਣ ਗਏ।
ਸਕੂਟਰੀ ਬਰਾਮਦ ਹੋ ਗਈ ਤੁਹਾਡੀ?
ਹਾਂਜੀ, ਸਕੂਟਰੀ ਅੱਜ ਸਵੇਰੇ ਕਿਸੇ ਦਾ ਫੋਨ ਆਇਆ ਸੀ, ਉਹ ਕਹਿੰਦੇ ਤੁਹਾਡੀ ਸਕੂਟਰੀ ਪਲਾਸੌਰ ਨੂੰ ਮਿਲੀ ਆ ਅਤੇ ਉੱਥੋਂ ਲੈ ਕੇ ਜਾਓ। ਅਤੇ ਫਿਰ ਇਹ ਪੁਲਿਸ ਦੇ ਨਾਲ ਜਾ ਕੇ ਫਿਰ ਸਕੂਟਰੀ ਲੈ ਕੇ ਆਏ, ਲੇਕਿਨ ਸਕੂਟਰੀ ਡਿੱਕੀ ਟੁੱਟੀ ਹੋਈ ਸੀ।
ਵੀਰ ਜੀ, ਸਾਨੂੰ ਨਾ ਫੋਨ ਆਇਆ ਮੇਰੇ ਹਸਬੈਂਡ ਦਾ ਕਿ ਰਿੰਕੇ ਭਾਜੀ ਦਾ ਫੋਨ ਆਇਆ ਵਾ, ਆ ਕੇ ਤੇ ਪੈਸੇ ਲੈ ਜਾਓ, ਤੁਸੀਂ ਭਾਵੇਂ ਆਪਣੇ ਬੱਚੇ ਭੇਜ ਦਿਓ, ਤੁਸੀਂ ਆਪ ਆ ਜਾਓ।
ਠਾਂ ਕਰੋ, ਠਾਂ ਕਰਿਓ।
ਮੈਂ ਕਿਹਾ ਨਹੀਂ, ਮੈਂ ਬੱਚੇ ਨਹੀਂ, ਮੈਂ ਆਪ ਆਉਂਦੀ ਹਾਂ ਨਾਲ ਬੇਟੇ ਦੇ। ਜਦੋਂ ਅਸੀਂ ਆਏ ਹਾਂ ਤੇ ਆ ਕੇ ਉਹਨਾਂ ਘਰ ਬੈਠੇ ਹਾਂ ਤੇ ਗੱਲਾਂ ਬਾਤਾਂ ਕਰਦੇ ਰਹੇ। ਸਾਡਾ ਟਾਈਮ ਜਿੱਦਾਂ ਲੰਘਾਉਣ ਡੇ ਸੀ, ਉਹ ਪਤਾ ਨਹੀਂ ਮੈਨੂੰ ਇਹਨਾਂ ਦੀ ਕੀ, ਤੇ ਟਾਈਮ ਲੰਘਾਉਂਦੇ ਲੰਘਾਉਂਦੇ ਮੈਂ ਆਪ ਹੀ ਕਿਹਾ, ਵੀਰ ਜੀ ਪੈਸੇ ਗਿਣੇ ਤੁਸੀਂ? ਆਂਦੇ ਇੱਕ ਵਾਰੀ ਤੁਸੀਂ ਗਿਣ ਲਓ। ਪੈਸੇ ਜਦੋਂ ਗਿਣੇ ਆ ਤੇ ਆਂਦੇ 1000 ਰੁਪਈਆ ਘੱਟ ਆ 2.5 ਲੱਖ 'ਚੋਂ, ਤੁਹਾਨੂੰ ਮੈਂ ਗੂਗਲ ਪੇ ਕਰ ਦਿੰਦਾ ਹੈ। ਜਦੋਂ ਮੈਂ ਗਿਣੇ, ਇੱਕ ਨੋਟ ਵੱਧ ਸੀ। ਮੈਂ ਕਿਹਾ ਭਾਜੀ ਆ ਵੱਧ ਆ, ਤੁਸੀਂ ਲੈ ਲਓ ਆਪਣੇ ਪੈਸੇ। ਤੇ ਇਸ ਤਰ੍ਹਾਂ ਹੀ ਸਾਨੂੰ ਅੱਧਾ ਕੁ ਘੰਟਾ ਅਸੀਂ ਬੈਠੇ ਆ ਉਹਨਾਂ ਦੇ ਘਰ। ਜਦੋਂ ਅਸੀਂ ਮਤਲਬ ਤੁਰਨ ਲੱਗੇ ਤੇ ਵੀਰ ਜੀ ਆਂਦੇ ਪੈਸੇ ਤੁਸੀਂ ਡਿੱਗੀ 'ਚ ਰੱਖ ਲਓ ਭਾਬੀ, ਡਿੱਗੀ 'ਚ ਰੱਖ ਲਓ ਪੈਸੇ ਤੁਸੀਂ। ਤੇ ਮੈਂ ਇੰਨੀ ਗੱਲ ਕਹਿ ਕੇ ਹਜੇ ਬਾਹਰ ਉਹਨਾਂ ਦੀ ਗਲੀ ਦੇ ਆਈ ਹਾਂ, ਅੱਗੋਂ ਮੋਟਰਸਾਈਕਲ ਵਾਲੇ ਮੁੰਡੇ ਮੈਨੂੰ ਵੇਖ ਕੇ ਇੱਧਰ ਬਾਹਰ ਨੂੰ ਆਏ ਆ ਕਿ ਇਹ ਆਉਣ ਡੇ ਆ ਉੱਧਰੋਂ, ਜਿਸ ਤਰ੍ਹਾਂ ਉਹਨਾਂ ਨੂੰ ਸਭ ਪਤਾ ਸੀ। ਅਸੀਂ ਆਪਣੇ ਮੋਬਾਇਲ ਹੱਥਾਂ 'ਚ ਫੜੇ, ਉਹਨਾਂ ਨੇ ਮੋਬਾਇਲ ਨਹੀਂ ਖੋਹੇ ਸਾਡੇ। ਸਾਡੇ ਕੋਲ ਕੋਈ ਗਹਿਣਾ ਨਹੀਂ, ਕੋਈ ਪੈਸਾ ਨਹੀਂ ਉਹਨਾਂ ਨੇ ਮੰਗਿਆ, ਸਿਰਫ ਐਕਟਿਵਾ ਦੀ ਚਾਬੀ ਲੈ ਕੇ ਚਲ ਗਏ ਨੇ। ਇੱਕ ਕੋਲ ਪਿਸਟਲ ਸੀ, ਇੱਕ ਕੋਲ ਦਾਤਰ ਸੀ।
ਕਿੰਨੇ ਪੈਸੇ ਸੀ ਵਿੱਚ?
2.5 ਲੱਖ ਰੁਪਈਆ ਵੀਰ ਜੀ।
ਤੇ ਕੋਈ ਐਕਟਿਵਾ ਮਿਲ ਗਈ ਤੁਹਾਡੀ ਹੁਣ?
ਐਕਟਿਵਾ ਸਵੇਰੇ ਫੋਨ ਆਇਆ ਕਿਸੇ ਵੀਰ ਜੀ ਦਾ ਕਿ ਅਸੀਂ ਇੱਧਰ ਰੋਈ ਲਾਗੇ ਜਿਹੜਾ ਜਮਸਤਪੁਰਾ ਪਿੰਡ ਆ, ਅਸੀਂ ਉੱਧਰੋਂ ਲੰਘਣ ਦੇ ਸੀ ਮੰਡੀ ਵੱਲ ਨੂੰ ਕੋਈ ਕੰਮ ਹੀ, ਉੱਧਰੋਂ ਆਉਂਦੇ ਸੀ, ਜਾਂਦੇ ਆ ਵੇਖੀ ਐਕਟਿਵਾ, ਫਿਰ ਅਸੀਂ ਆਉਂਦੇ ਆ ਵੇਖੀ ਤੇ ਤੁਹਾਨੂੰ ਕਾਲ ਕੀਤਾ। ਵਿੱਚੋਂ ਕਾਗਜ਼ ਕੱਢ ਕੇ ਡਿੱਗੀ ਦਾ ਲੋਕ ਤੋੜ ਕੇ ਫੇਰ ਉਹਨਾਂ ਨੇ ਪੈਸੇ ਕੱਢੇ।
ਜਦੋਂ
ਬਾਕੀ ਵੀਰ ਜੀ, ਇਹ ਪੈਸਿਆਂ ਦੀ ਗੱਲ ਅਸੀਂ ਕਿਸੇ ਨਾਲ ਨਹੀਂ ਕੀਤੀ। ਇਹਨਾਂ ਨੂੰ ਪਤਾ ਸੀ, ਕਿਸੇ ਨੇ ਸੂਹ ਦਿੱਤੀ ਤੇ ਪੈਸਿਆਂ ਦਾ ਪਤਾ ਸੀ ਉਹਨਾਂ ਨੂੰ।
ਹੁਣ ਤੁਹਾਡੀ ਕੀ ਮੰਗ ਆ?
ਫੇਰ ਸਾਨੂੰ ਪੈਸੇ ਦਿੱਤੇ ਜਾਣ ਵਾਪਸ।
ਕਿਤੇ ਸ਼ੱਕ ਹੋਵੇ?
ਸਾਨੂੰ ਇਹਨਾਂ ਦੀ ਹੈ ਜਿਨ੍ਹਾਂ ਨੇ ਪੈਸੇ ਦਿੱਤੇ ਆ ਵੀਰ ਜੀ।
ਕੀ ਨਾਂ ਉਹਨਾਂ ਦਾ?
ਹਾਂਜੀ, ਰਿੰਕਾ ਵੀਰ ਜੀ।
ਭਾਜੀ, ਲੁੱਟਾਂ ਖੋਹਾਂ ਹੁੰਦੀਆਂ ਬਹੁਤ ਵਧੀਆ ਵਾ, ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ। ਦੂਸਰੀ ਗੱਲ ਇਹ ਆ, ਸਾਡੀ ਪ੍ਰਸ਼ਾਸਨ ਨੂੰ ਇਹ ਮੰਗ ਆ ਕਿ ਦੋਵੇਂ ਤਰ੍ਹਾਂ ਦੀ ਜਾਂਚ ਪੜਤਾਲ ਹੋ ਕੇ ਫੇਰ ਪਰਚਾ ਦਰਜ ਹੋਵੇ। ਦੂਸਰੀ ਗੱਲ ਇਹ ਆ, ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ, ਇਹ ਡੈਂਪ ਚੁੱਕਿਆ ਜਾਵੇ। ਕ੍ਰਿਮੀਨਲ ਬੰਦਾ ਤਿੰਨ ਚੀਜ਼ਾਂ ਯੂਜ਼ ਕਰਦਾ, ਮੋਬਾਈਲ, ਕਮਿਊਨੀਕੇਸ਼ਨ ਔਰ ਵੈਪਨ, ਤਿੰਨੇ ਚੀਜ਼ਾਂ ਯੂਜ਼ ਹੋਈਆਂ। ਉਹ ਡੈਂਪ ਚੁੱਕਿਆ ਜਾਵੇ, ਕਿਹੜੇ ਨੰਬਰ ਉਦੋਂ ਇੱਥੇ ਚੱਲ ਰਹੇ ਸੀ, ਬਿਨਾਂ ਕਿਸੇ ਸੂਹ ਤੋਂ ਇਹ ਚੋਰੀ ਨਹੀਂ ਹੋਈ। ਬਸ ਇਹੋ ਹੀ ਕਹਿਣਾ ਚਾਹੁੰਦੇ ਹਾਂ ਜੀ।
ਓਕੇ।
ਸ਼ਾਮੀ ਲੇਡੀ ਜੀ ਪੈਸੇ ਲੈ ਕੇ ਆਈ ਸੀ ਕਿ ਆਪਣੇ ਐਕਟਿਵਾ ਤੇ ਨਾਲ ਉਹਦੇ ਬੱਚੇ ਸੀਗੇ, ਨਾਲ ਉਹਦੇ ਬੱਚੇ ਸੀਗੇ ਤੇ ਉਹ ਪੈਸੇ ਲੈ ਕੇ ਆਈ 2.5 ਲੱਖ ਰੁਪਈਆ।
ਹਾਂਜੀ।
ਤੇ ਉਹਦੇ ਕੋਈ ਇੱਥੇ ਕਹਿੰਦੇ ਇੱਕ ਦਾਤਰ ਵਿਖਾ ਕੇ ਤੇ ਇੱਕ ਅਸਲੇ ਦਾ ਕੋਈ ਐਮਬੂਲੈਂਸ ਵਿਖਾਇਆ ਤੇ ਉਹ ਵਿਖਾ ਕੇ ਤੇ ਉਹ ਪੈਸੇ ਖੋਹ ਕੇ ਲੈ ਗਏ, ਐਕਟਿਵਾ ਖੋਹ ਕੇ ਲੈ ਗਏ। ਐਕਟਿਵਾ ਜਿਹੜੀ ਉਹ ਮਿਲ ਗਈ ਹੈ, ਬਾਕੀ ਕੈਮਰਿਆਂ ਦੀ ਭਾਲ ਕੀਤੀ ਜਾ ਰਹੀ ਹੈ ਕੈਮਰੇ।
ਤੇ ਕੀ ਕਾਰ ਮਤਲਬ ਕਿ ਹੁਣ ਪਰਚਾ ਦਰਜ ਕਰ ਲਿਆ?
ਨਹੀਂ ਜੀ।
ਤੇ ਨਹੀਂ ਕਾਰਵਾਈ ਜਾ
ਹਾਂ, ਕਾਰਵਾਈ ਜਾਰੀ ਹੈ।
ਕੈਮਰੇ ਦੇ ਵਿੱਚ ਆਏ ਕੁਝ ਬੰਦੇ?
ਕੈਮਰੇ ਦੇ ਵਿੱਚ ਆ ਰਹੇ ਆ, ਪਰ ਅਜੇ ਤਸਦੀਕ ਨਹੀਂ ਹੋ ਰਹੀ।
ਹਾਦਸਾ ਹੋਇਆ ਕਿੱਥੇ ਆ, ਵਾਕਿਆ ਕਿੱਥੋਂ ਦਾ ਏ?
ਇਹ ਸਾਹਮਣੇ ਗਲੀ ਦੇ ਵਿੱਚ, ਇਸੇ ਗਲੀ ਦਾ ਹੀ ਹੈ।
ਜਿਹੜਾ ਕਿੰਨੇ ਘਟਨਾ
ਤੇ ਕਿੰਨੀ ਅਮਾਉਂਟ ਦੱਸ ਰਹੇ ਆ?
2.5 ਲੱਖ ਰੁਪਏ।
ਕਿੰਨੇ ਘਟਨਾ ਰਾਤ ਦੀ ਹੈ?
ਇਹ 9:30 ਵਜੇ, 9:30 PM।
Okay.
Tarn Taran ਤੋਂ ਅਮਰ ਗੌਰ ਸਿੰਘ ਦੀ ਰਿਪੋਰਟ।